ਪੁਲਿਸ ਕਮਿਸ਼ਨਰ ਟਮਰਸਰ ਨੇ ਆਪਣਾ ਉਹ ਥਾਣਾ ਬੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ 53 ਦਰਜ ਕੀਤੀ ਹੈ 22/2025 ਅੰਡਰ ਸੈਕਸ਼ਨ 304 35 ਬੀ ਐਨ ਐਸ ਪੁਲਿਸ ਬੀ ਐਨ ਐਸ ਐਕਟ ਇਹਦੇ ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਵਿਕਰਮਜੀਤ ਸਿੰਘ ਅਲਾਈਸ ਪਿੰਟੂ ਤੇ ਦੂਸਰਾ ਲਖਪ੍ਰੀਤ ਸਿੰਘ ਅਲਾਈਸ ਲਖ ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨੇਚਿੰਗ ਕੀਤੀ ਸੀ 파ਠੀ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਗੇ ਜਿਦੇ ਚ ਉਹਨਾਂ ਨੇ ਪਾਠੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਪੁਲਿਸ ਟੀਮਸ ਅ ਮਗਰ ਲੱਗ ਕੇ ਮਨਿੰਦਰ ਜੀ ਨੇ ACP ਵੈਸਟ ਸੌਰੀ ACP ਈਸਟ ਮਨਿੰਦਰ ਜੀ ਤੇ SHO B ਡਿਵੀਜ਼ਨ ਸੁਭੀਰ ਜੀ ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾ ਸ਼ੁਰੂ ਕੀਤੀ ਤੇ ਜਦੋਂ ਹੀ ਆਪਣਾ ਜਿਹੜੇ ਆ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਚੀਜ਼ਾਂ ਵੀ ਰਿਕਵਰ ਹੋ ਗਈਆਂ ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲੇ ਹੈ ਕਿ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਇੱਕ ਸਨੈਚਿੰਗ ਦਾ ਕੇਸ ਹੈਗਾ ਇਹ ਤੇ ਇਹ 10ਵੀਂ ਪਾਸ 10ਵੀਂ ਪੜਿਆ ਹੋਇਆ ਤੇ 144 ਨੰਬਰ ਵੀ 144/20 ਨੰਬਰ ਮਕਦਮਾ ਇਹਦੇ ਤੇ ਆਲਰੇਡੀ ਦਰਸੀ ਤੇ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਸੀਗਾ ਇਹ 30 ਤੇ 26 ਸਾਲ ਦੇ ਹੈਗੇ ਤੇ ਇਹ ਜਿਹੜਾ ਲਬਰੀਤ ਸਿੰਘ ਲਾਇਸਟ ਲਵ ਹੈ ਇਹ ਡੋਮੀਨੋਜ਼ ਪੀਜ਼ਾ ਤੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕਦਮਾ ਪਹਿਲਾਂ ਵੀ ਟਰੇਸ ਹੋ ਗਿਆ 2 ਡਿਵੀਜ਼ਨ ਵਾਲਾ ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕਦਮੇ ਹੋਰ ਵੀ ਟਰੇਸ ਹੋ ਚੁੱਕੇ ਨੇ ਸਰ ਡੋਮੀਨੋਜ਼ ਤੋਂ ਇਲਾਵਾ ਜਮਾਟੋ ਗੱਡਵਰੇ ਨੇ ਵੀ ਕਾਫੀ ਲੜਕਿਆਂ ਦੀ ਕੰਪਲੇਨ ਆਈ ਕਿ ਕਿ ਨਾ ਬੈਗ ਉੱਤਰ ਨਹੀਂ ਜਾਂਦਾ ਕੰਮ ਇਹ ਦੂਸਰੇ ਕੰਮ ਇਹ ਕਿ ਸਾਹਮਣੇ ਆ ਰਹੇ ਕੋਈ ਜਨਾਵਾਦਾਰ ਕੋ ਸਖਤ ਕਰ ਦੇਖੋ ਸਾਡੀ ਪੂਰੀ ਡਿਸਟ੍ਰਿਕਟ ਪੁਲਿਸ ਕਮਿਸ਼ਨਰੇਟ ਦੀ ਪੁਲਿਸ ਪੂਰੀ ਮਸਤ ਹੈ ਤੇ ਜਿਵੇਂ ਵੀ ਸਾਡੇ ਹੋਰ ਕੋਈ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਅਸੀਂ ਹੋਰ ਵੀ ਕ੍ਰੈਕਡਾਊਨ ਕਰ ਰਹੇ ਹਾਂ ਡਿਲੀਵਰੀ ਬॉयਸ ਤੇ ਵੀ ਪਿੱਛੇ ਵੀ ਇੱਕ ਦੂਸਰਾ ਕੇਸ ਹੋਇਆ ਸੀ ਉਹਦੇ ਵਿੱਚ ਵੀ ਅਸੀਂ Amazon ਡਿਲੀਵਰੀ ਬॉय ਤੇ ਦੇ ਨਾਲ ਜੋ ਤੋਫਾ ਹੋਇਆ ਸੀ ਉਹ ਵੀ ਅਸੀਂ ਕ੍ਰੈਕਡਾਊਨ ਕੀਤਾ ਤੇ ਟਾਈਮ ਟੂ ਟਾਈਮ ਅਸੀਂ ਕ੍ਰੈਕਡਾਊਨ ਕਰੀ ਜਾ ਰਹੇ ਹਾਂ ਕੇਸਸ ਤੇ ਤੇ ਨਤ ਪਾ ਰਹੇ ਹਾਂ ਜੀ ਕੰਪਨੀ ਤੇ ਦੋਵੇਂ ਵਾਰਦਾਤਾ ਤੇ ਇਹ ਦੋਵੇਂ ਦੋਸ਼ੀ ਹੈ ਕਿ ਕਿ ਮੈਂ ਦੇਖੋ ਹੋਰ ਵੀ ਨਾਮ ਕੋਈ ਨਹੀਂ ਨਹੀਂ ਦੇਖੋ ਜੀ ਜਿਹੜਾ ਵਿਕਰਮਜੀਤ ਸਿੰਘ ਤੇ ਲਖਪ੍ਰੀਤ ਸਿੰਘ ਦੋ ਦੋਸ਼ੀ ਨੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹ ਦੋ ਵਾਰਦਾਤਾ ਦਾ ਦੋਸ਼ੀ ਹੈ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਇਕੱਲੇ ਇਸੀ ਵਾਰਦਾਤਾ ਦਾ ਦੋਸ਼ੀ ਹੈ ਹਲੇ ਹੋਰ ਵੀ ਅਸੀਂ ਪਤਾ ਕਰ ਰਹੇ ਹਾਂ ਐ ਜੋ ਸਾਡੇ ਜੋ ਸਾਨੂੰ ਜੋ ਉਮੀਦ ਹੈ ਹੋਰ ਵੀ ਕੇਸਿਸ ਇਹਨਾਂ ਦੇ ਨਿਕਲੇ ਸਰ ਟੋਟਲ ਦੋ ਕੇਸਾਂ ਵਿੱਚ এনਵਾਇਰਨਮੈਂਟ ਸੀ ਜਣੀ ਕਿ ਬਹੁਤ ਜ਼ਿਆਦਾ ਸੀਸੀਟੀਵੀ ਫੁਟੇਜ ਵਾਇਰਲ ਹੋਈ ਸੀ ਇੱਕ ਤਾਂ ਜੇਈ ਵਾਲੀ ਜਿਹੜੀ ਸੈਕਿੰਗ ਹੋਈ ਸੀ ਇੱਕ ਪਾਚੀ ਵਾਲੀ ਸੈਕਿੰਗ ਹੋਈ ਸੀ ਹਾਂਜੀ ਬਿਲਕੁਲ ਜੀ ਸਰ ਜੇਈ ਕੋਲੋਂ ਟੋਟਲ ਰਕਮ ਕਿੰਨੀ ਕੀਤੀ ਗਈ ਸੀ ਉਹ ਅਸੀਂ ਹਲੇ ਸਾਰਾ ਕਰ ਰਹੇ ਹਾਂ ਇਨਵੈਸਟਿਗੇਟ ਤੇ ਜਿਵੇਂ ਸਾਰਾ ਆਪਣਾ ਇਨਵੈਸਟਿਗੇਸ਼ਨ ਹੈ ਜੋ ਵੀ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਲੈ ਕੇ ਹਾਂਜੀ ਉਹ ਵੀ ਬ੍ਰਾਹਮਣ ਹੋਗੇ ਉਹ ਅਸੀਂ ਆਰਟੀ ਆਫਿਸ ਤੋਂ ਕਨਫਰਮ ਕਰਾ ਰਹੇ ਹਾਂ ਉਹ ਅਸੀਂ ਪਿਸਟਲ ਕਰ ਰਹੇ ਹਾਂ ਜੀ ਪਿਸਟਲ ਤੇ ਕੀਤੀ ਸੀ ਉਹਲੇ ਹਾਲੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਵਰ ਕਰਨ